ਇਹ ਆ ਸਾਰਾਂਗੜੀ ਸਰਾਂ, ਢਾਈ ਸੌ ਤੋਂ ਵੱਧ ਕਮਰੇ ਨੇ ਇਹਦੇ ਵਿੱਚ ਤੇ ਬਹੁਤ ਸ਼ਾਨਦਾਰ ਸਰਾਂ ਹੈ ਇਹ। ਆ ਨਾਲ ਵੇਖੋ ਗੁਰਦੁਆਰਾ ਸਾਹਿਬ ਬਣਿਆ। ਸਾਰਾਂਗੜੀ ਜੋ ਲੜਾਈ ਹੋਈ ਸੀ, ਛੱਤੀ ਸਿੱਖਾਂ ਨੇ ਦਸ ਹਜ਼ਾਰ ਪਠਾਣਾਂ ਦਾ ਮੁਕਾਬਲਾ ਕੀਤਾ ਸੀ, ਉਹਨਾਂ ਦੀ ਯਾਦ ਨੂੰ ਸਮਰਪਿਤ ਇਹ। ਤੇ ਇੱਧਰ ਤੁਸੀਂ ਵੇਖੋਗੇ ਉਹ ਹੀ ਸਾਰੀਆਂ ਵੱਡੀਆਂ ਸਕਰੀਨਾਂ ਜਿੱਥੇ ਕਦੇ ਗੁਰਬਾਣੀ ਚੱਲਦੀ ਹੁੰਦੀ ਸੀ ਤੇ ਹੁਣ ਇੱਥੇ ਮਸ਼ਹੂਰੀਆਂ ਨੇ ਕੰਪਨੀਆਂ ਦੀਆਂ। ਬਦਲ ਗਿਆ ਸਮਾਂ ਕਾਫੀ ਕੁਛ। ਇਸ ਤੋਂ ਅੱਗੇ ਆਪਾਂ ਚੱਲਦੇ ਹਾਂ ਤੇ ਨਾਲ ਹੀ ਨਾ ਇੱਥੇ ਬੱਸਾਂ ਲੱਗਦੀਆਂ ਨੇ ਇੱਥੋਂ, ਯਾਨੀ ਕਿ ਬੱਸ ਸਟੈਂਡ ਜਾਂ ਰੇਲਵੇ ਸਟੇਸ਼ਨ ਫ੍ਰੀ ਬੱਸਾਂ ਗੁਰਦੁਆਰਾ ਸਾਹਿਬ ਵੱਲੋਂ ਇੱਥੋਂ ਜਾਂਦੀਆਂ ਨੇ। ਤੇ ਉਹ ਸਾਹਮਣੇ ਜੋ ਤੁਹਾਨੂੰ ਇੱਕ ਵੱਡਾ ਸਾਰਾ ਇੱਕ ਦਿਖਾਈ ਦੇ ਰਿਹਾ ਨਾ ਇੱਕ ਮੀਨਾਰ ਟਾਈਪ, ਇਹ ਸਭ ਤੋਂ ਉੱਤੇ ਜਿਹੜਾ ਇਹ ਸਟੈਚੂ ਲੱਗਾ ਨਾ, ਇਹ ਮਹਾਰਾਜਾ ਰਣਜੀਤ ਸਿੰਘ ਦਾ ਸਟੈਚੂ ਹੈ। ਤੁਹਾਨੂੰ ਹੁਣ ਮੈਂ ਇੱਥੋਂ ਸ਼ੁਰੂ ਕਰਕੇ ਤੇ ਅੱਗੇ ਸਾਹਮਣੇ ਯਾਨੀ ਕਿ ਜਲਿਆਂ ਵਾਲੇ ਬਾਗ ਤੋਂ ਫਿਰ ਸੱਜੇ ਮੁੜ ਕੇ ਅੱਗੇ ਯਾਨੀ ਕਿ Darbar sahib ਤੱਕ ਲੈ ਕੇ ਜਾਣਾ ਤੇ ਉਹਦੇ ਬਾਰੇ ਜਿਹੜੀ ਇਹ ਸਟਰੀਟ ਹੈ ਇਹਦੇ ਬਾਰੇ ਕੁਝ ਗੱਲਾਂ ਦੱਸਾਂਗੇ, ਸ਼ਾਇਦ ਤੁਹਾਨੂੰ ਨਾ ਪਤਾ ਹੋਣ। ਇਹ ਸਭ ਤੋਂ ਉੱਤੇ ਜਿਹੜਾ ਸਟੈਚੂ ਲੱਗਾ ਹੋਇਆ, ਇਹ ਲੱਗਾ ਹੋਇਆ ਮਹਾਰਾਜਾ ਰਣਜੀਤ ਸਿੰਘ ਦਾ ਤੇ ਥੱਲੇ ਹੋਰ ਵੀ ਸਟੈਚੂ ਉਹਨਾਂ ਦੇ ਜਰਨੈਲਾਂ ਦੇ, ਬਹਾਦਰ ਸਿੰਘਾਂ ਦੇ ਲੱਗੇ ਹੋਏ ਨੇ। ਪੱਥਰ ਦਾ ਵਿੱਚ ਵਿੱਚ ਹੋਰ ਵੀ ਯਾਨੀ ਕਿ ਮੀਨਾਕਾਰੀ ਕੀਤੀ ਹੈ, ਥੱਲੇ ਊਂਠ ਘੋੜੇ ਹਾਥੀ ਵੀ ਬਣਾਏ ਨੇ। ਇੱਥੇ ਪਹਿਲਾਂ ਨਾ ਇੱਕ ਆਪਣਾ ਕੀ ਕਹਿੰਦੇ ਆ ਉਸਨੂੰ, ਮਲਕਾ ਦਾ ਬੁੱਤ ਕਿਹਾ ਜਾਂਦਾ ਸੀ ਇੱਥੇ ਇੱਕ। ਤੀਹ ਸਾਲ ਪਹਿਲਾਂ ਫਿਰ ਉਹ ਮਿਊਨਸੀਪਲ ਕਾਰਪੋਰੇਸ਼ਨ ਅੰਮ੍ਰਿਤਸਰ ਨੇ ਬਿਲਕੁਲ ਡਿਮੋਲਿਸ਼ ਕਰਤਾ ਤੇ ਉੱਥੇ ਇੱਕ ਫੁਹਾਰਾ ਲਾ ਦਿੱਤਾ ਸੀ। ਪਰ ਜਦੋਂ ਇਹ ਸਟਰੀਟ ਬਣੀ ਹੈ ਉਦੋਂ ਫਿਰ ਜਿਹੜੀ ਚੀਜ਼ ਵਾਕਈ ਲੱਗਣੀ ਚਾਹੀਦੀ ਸੀ ਇਹ ਫਿਰ ਉੱਥੋਂ ਲੱਗੀ ਹੈ। ਇੱਧਰਲੇ ਪਾਸੇ ਪਾਰਕਿੰਗ ਆ ਜਾਂਦੀ ਸੀ ਤੇ ਇੱਧਰੋਂ ਸਾਹਮਣੇ ਹੁਣ ਆਪਾਂ ਇਸ ਸਟਰੀਟ ਵਾਲੇ ਪਾਸੇ ਹੋ ਜਾਂਦੇ ਹਾਂ। ਇਹ ਸਟਰੀਟ ਬਾਰੇ ਮੈਂ ਗੱਲ ਕਰਾਂ, ਇਹ ਨਾ ਮਤਲਬ ਅੰਮ੍ਰਿਤਸਰ ਦੀਆਂ ਬਹੁਤੀਆਂ ਪੁਰਾਣੀਆਂ ਗਲੀਆਂ 'ਚੋਂ ਇੱਕ ਗਲੀ ਸੀ, ਯਾਨੀ ਕਿ Darbar sahib ਨੂੰ, Harmandir sahib ਨੂੰ ਜਾਂਦਾ ਇਹ ਰਾਹ। ਇਹ ਹੈਗੀ ਏ ਇੱਕ ਪੁਆਇੰਟ ਇੱਕ ਕਿਲੋਮੀਟਰ ਲੰਬੀ, ਯਾਨੀ ਕਿ ਗਿਆਰਾਂ ਸੌ ਮੀਟਰ ਲੰਬਾਈ ਹੈ ਇਸ ਸਟਰੀਟ ਦੀ। ਇਹ ਯਾਨੀ ਕਿ ਟਾਊਨ ਹਾਲ ਤੋਂ ਲੈ ਕੇ ਅੱਗੇ Darbar sahib, Harmandir sahib ਤੱਕ ਜਾਂਦੀ ਹੈ, ਜਲਿਆਂ ਵਾਲੇ ਬਾਗ ਦੇ ਕੋਲੋਂ ਦੀ ਮੁੜ ਕੇ। ਠੀਕ ਹੈ ਜੀ। ਇਹ ਜਿਹੜੀ ਸਟਰੀਟ ਹੈ ਇਸ ਨੂੰ ਰੀਕੰਸਟਰਕਟ ਕਹਿ ਲਓ ਜਾਂ ਰੀਡਿਜ਼ਾਈਨ ਕੀਤਾ ਸੀ ਛੱਬੀ ਅਕਤੂਬਰ ਦੋ ਹਜ਼ਾਰ ਸੋਲਾਂ ਦੇ ਵਿੱਚ, ਇਸ ਨੂੰ ਇੱਕ ਟੂਰਿਸਟ ਅਟਰੈਕਸ਼ਨ ਬਣਾਉਣ ਦੇ ਲਈ। ਜਿਵੇਂ ਕਿ ਯੂਰਪ ਦੇ ਕਈ ਦੇਸ਼ਾਂ ਦੇ ਵਿੱਚ ਵਾਕਿੰਗ ਸਟਰੀਟ ਹੁੰਦੀਆਂ ਨੇ, ਉੱਥੇ ਕਿਸੇ ਕਿਸਮ ਦਾ ਕੋਈ ਸਕੂਟਰ, ਮੋਟਰਸਾਈਕਲ, ਗੱਡੀ, ਕਾਰ, ਕੋਈ ਵਹੀਕਲ ਉੱਥੇ ਨਹੀਂ ਹੁੰਦਾ, ਅਤੇ ਇਸ ਨੂੰ ਵੀ ਬਿਲਕੁਲ ਕਹਿ ਲਓ ਕਿ ਵਹੀਕਲ ਫਰੀ ਜ਼ੋਨ ਜਾਂ ਨੋ ਵਹੀਕਲ ਜ਼ੋਨ ਇਸ ਨੂੰ ਬਣਾਇਆ ਗਿਆ। ਕਰੀਬ ਇੱਕ ਸਾਲ ਦਾ ਸਮਾਂ ਲੱਗਾ ਸੀ ਇਸ ਪੂਰੀ ਸਟਰੀਟ ਨੂੰ, ਇਸ ਨੂੰ ਯਾਨੀ ਕਿ ਰੈਨੋਵੇਟ ਕਰਨ ਦੇ ਲਈ। ਖਾਸ ਗੱਲ ਇਹਦੀ ਇਹ ਹੈ ਕਿ ਸਾਰੀਆਂ ਦੁਕਾਨਾਂ ਦਾ ਜਿਹੜਾ ਰੰਗ ਹੈ, ਕਲਰ ਇੱਕੋ ਜਿਹਾ ਕੀਤਾ ਗਿਆ ਅਤੇ ਜਿਹੜੇ ਉਹਨਾਂ ਦੇ ਅੱਗੇ ਬੋਰਡ ਲੱਗੇ ਆ ਨਾ, ਉਹ ਬਹੁਤ ਯਾਨੀ ਕਿ ਸਿੰਪਲ ਇੱਕੋ ਉਹਦੇ 'ਚ ਲਿਖੇ ਗਏ ਆ, ਡਿਜ਼ਾਇਨ ਦੇ ਵਿੱਚ ਪੰਜਾਬੀ 'ਚ ਲਿਖੇ ਗਏ ਆ। ਜੇ ਕੋਈ ਜੁੱਤੀਆਂ ਦੀ ਦੁਕਾਨ ਹੈ, ਚਾਹੇ ਖਾਣ ਦੀ ਦੁਕਾਨ ਹੈ, ਕੱਪੜੇ ਦੀ ਦੁਕਾਨ ਹੈ, ਕਰੀਬ ਕਹਿੰਦੇ ਦੋ ਸੌ ਦੇ ਕਰੀਬ ਇਹ ਦੁਕਾਨਾਂ ਨੇ ਇੱਥੇ ਜਿਹੜੀਆਂ ਉਸ ਸਮੇਂ ਰੈਨੋਵੇਟ ਕੀਤੀਆਂ ਗਈਆਂ ਸੀ।
ਪਹਿਲਾਂ ਇਹ ਇੱਕ ਆਮ ਬਾਜ਼ਾਰ ਹੁੰਦਾ ਸੀ ਅਤੇ ਪੂਰਾ ਯਾਨੀ ਕਿ ਖਚਾ ਖਚ ਭਰਿਆ ਹੁੰਦਾ ਸੀ। ਬੜੇ ਵਹੀਕਲ ਇੱਥੇ ਆਉਂਦੇ ਸੀ, ਕਿਉਂਕਿ ਲੱਖਾਂ ਸ਼ਰਧਾਲੂ ਰੋਜ਼ ਹਰਿਮੰਦਰ ਸਾਹਿਬ, Darbar sahib ਯਾਨੀ ਕਿ ਮੱਥਾ ਟੇਕਦੇ ਨੇ। ਅਤੇ ਇਹ ਯਾਨੀ ਕਿ ਰੇਹੜੀ ਵਾਲੇ ਵਾਲਿਆਂ ਨਾਲ ਜਾਂ ਹੁੱਕਾ ਲਾਉਣ ਵਾਲਿਆਂ ਨਾਲ ਜਾਂ ਇੱਥੇ ਜਿੰਨੇ ਵਹੀਕਲ ਸਿੱਧੇ ਹੀ ਇੱਥੇ ਯਾਨੀ ਕਿ ਜਿਵੇਂ ਆਮ ਬਾਜ਼ਾਰਾਂ 'ਚ ਫਿਰਦੇ ਨੇ ਉਵੇਂ ਹੁੰਦਾ ਸੀ ਦੋ ਹਜ਼ਾਰ ਸੋਲਾਂ ਤੋਂ ਪੰਦਰਾਂ ਤੋਂ ਪਹਿਲਾਂ। ਅਤੇ ਇਸ ਨੂੰ ਜਿਵੇਂ ਦੱਸਿਆ ਕਿ ਵਹੀਕਲ ਫਰੀ ਜ਼ੋਨ ਬਣਾਇਆ ਗਿਆ। ਇੱਦਾਂ ਲੱਗਦਾ ਹੁੰਦਾ ਕਈ ਵਾਰੀ ਆਪਾਂ ਫਿਲਮਾਂ 'ਚ ਵੇਖਦੇ ਹਾਂ ਜਾਂ ਕਦੇ ਵੀ ਯੂਰਪ ਦਾ ਕੋਈ ਬਾਜ਼ਾਰ ਦੇਖੋਗੇ ਨਾ, ਜ਼ਿਆਦਾਤਰ ਇੱਦਾਂ ਹੋਏਗਾ ਇਸ ਤਰ੍ਹਾਂ। ਤਾਂ ਉਸੇ ਦੀ ਤਰਜ਼ 'ਤੇ ਸਾਰਾ ਕੁਛ ਬਣਾਇਆ ਗਿਆ। ਜੈਪੁਰ ਦੇ ਕੋਈ ਯਾਨੀ ਕਿ ਫਰਮ ਸੀ ਆਰਕੀਟੈਕਟ ਦੀ, ਸਿੰਸੀਅਰ ਆਰਕੀਟੈਕਟ, ਉਹਨਾਂ ਦੁਆਰਾ ਇਹ ਕੰਮ ਕੀਤਾ ਗਿਆ। ਅਤੇ ਮੇਨ ਜਿਹੜਾ ਆਈਡੀਆ ਸੀ ਨਾ ਇਸ ਨੂੰ ਲੁੱਕ ਦੇਣ ਦਾ, ਇੱਕ ਥੀਮ ਜਿਹੜੀ ਮੇਨ ਸੀ ਕਿ ਇਸ ਨੂੰ ਪੁਰਾਣਾ ਦਿਖਾਉਣਾ, ਓਲਡ ਦਿਖਾਉਣਾ, ਜਿਸ ਨੂੰ ਆਪਾਂ ਅੱਜ ਕੱਲ੍ਹ ਕਹਿ ਦਿੰਦੇ ਹਾਂ ਕਿ ਵਿੰਟੇਜ ਲੁੱਕ ਹੈ। ਵਿੰਟੇਜ ਲੁੱਕ ਦੇ ਵਾਂਗੂ ਇਹ ਬਾਜ਼ਾਰ ਬਹੁਤ ਵਧੀਆ ਲੱਗਦਾ। ਜਦੋਂ ਆਪਾਂ ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਗੱਡੀ ਜਾਂ ਮੋਟਰਸਾਈਕਲ ਪਾਰਕ ਕਰਕੇ ਇੱਧਰ ਆਉਂਦੇ ਹਾਂ ਨਾ, ਤਾਂ ਤੁਰਦੇ ਤੁਰਦੇ ਰਾਹ ਵਾਲੀ ਜਿਹੜੀ ਥਕਾਵਟ ਹੈ ਉਹ ਯਾਨੀ ਕਿ ਲਹਿ ਜਾਂਦੀ ਹੈ। ਆਹ ਸਾਹਮਣੇ ਤੁਸੀਂ ਜਿਹੜਾ ਵੇਖਣ ਡਏ ਹੋ ਚਿੱਟਾ ਜਿਹਾ ਇੱਕ ਹੋਰ ਸਟੈਚੂ ਬਣਿਆ, ਇਹ ਯਾਨੀ ਕਿ ਕਲਾਕਾਰੀ ਕੀਤੀ ਹੈ ਇੱਥੇ। ਜਿਹੜਾ ਸਾਹਮਣੇ ਵੇਖੋਗੇ ਤੁਸੀਂ ਜਲਿਆਂ ਵਾਲਾ ਬਾਗ ਹੈ, ਤਾਂ ਉਹਦੇ ਜਿਹੜੇ ਇੱਥੇ ਯਾਨੀ ਕਿ ਸ਼ਹੀਦ ਹੋਏ ਨੇ ਉਹਨਾਂ ਨੂੰ ਯਾਨੀ ਕਿ ਦਰਸਾਇਆ ਗਿਆ ਇੱਥੇ। ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ ਵਿਸਾਖੀ ਵਾਲੇ ਦਿਨ ਆਹ ਸਾਹਮਣੇ ਜਲਿਆਂ ਵਾਲਾ ਬਾਗ ਹੈ। ਇਹਦੀ ਮੈਂ ਤੁਹਾਨੂੰ ਡਿਟੇਲ ਵੀਡੀਓ ਅਗਲੇ ਯਾਨੀ ਕਿ ਵਲੋਗ ਦੇ ਵਿੱਚ ਬਣਾ ਕੇ ਦੱਸਾਂਗਾ ਕੀ ਕੁਝ ਇੱਥੇ ਬਦਲ ਗਿਆ, ਕੀ ਕੁਝ ਚੇਂਜ ਹੋ ਗਿਆ। ਉੱਧਰੋਂ ਆਪਾਂ ਆ ਗਏ ਹਾਂ ਅਤੇ ਆਹ ਸਾਹਮਣੇ ਜਲਿਆਂ ਵਾਲਾ ਬਾਗ, ਇੱਧਰੋਂ ਸੱਜੇ ਪਾਸੇ ਹੋ ਕੇ ਅਤੇ ਸਾਹਮਣੇ ਆਪਾਂ ਉਹ Darbar sahib ਅੰਮ੍ਰਿਤਸਰ ਵਾਲੇ ਪਾਸੇ ਫਿਰ ਰਾਹ ਪੈ ਗਏ ਹਾਂ। ਅੱਧਾ ਮੰਨ ਕੇ ਚੱਲੋ ਇੱਥੋਂ ਪੰਜ ਸੌ ਮੀਟਰ ਦੇ ਕਰੀਬ ਆਪਾਂ ਆ ਗਏ ਹਾਂ। ਪਹਿਲਾਂ ਜਿੱਧਰੋਂ ਆਪਾਂ ਆਏ ਹਾਂ ਨਾ ਮਹਾਰਾਜਾ ਰਣਜੀਤ ਸਿੰਘ ਦੇ ਸਟੈਚੂ ਵੱਲੋਂ ਅਤੇ ਜਲਿਆਂ ਵਾਲੇ ਬਾਗ ਤੱਕ, ਉਹ ਸੱਜੇ ਪਾਸੇ ਪਹਿਲਾਂ ਥੜੇ ਜਿਹੇ ਬਣਾ ਕੇ ਨਾ ਪੰਜਾਬੀ ਕਲਚਰ ਨੂੰ ਸ਼ੋਅ ਕਰਦੇ ਗਿੱਧੇ ਭੰਗੜੇ ਵਾਲੇ ਸਟੈਚੂ ਵੀ ਲੱਗੇ ਸਨ, ਲੇਕਿਨ ਉਹ ਪਿੱਛੇ ਜਿਹੇ ਨਿਹੰਗ ਸਿੰਘਾਂ ਨੇ ਰੋਸ ਪ੍ਰਦਰਸ਼ਨ ਕਰਕੇ ਅਤੇ ਉਹ ਪ੍ਰੋਪਰ ਉਹ ਯਾਨੀ ਕਿ ਹਟਵਾ ਦਿੱਤੇ ਗਏ ਸਨ ਉੱਥੋਂ। ਵਾਹਵਾ ਸਾਲ ਹੋ ਗਏ ਨੇ ਇਸ ਗੱਲ ਨੂੰ। ਸੋ ਕਿੰਨਾ ਵਧੀਆ ਲੱਗਦਾ ਵੈਸੇ ਇੱਦਾਂ ਦਾ ਸਾਰਾ ਸਾਫ਼ ਹੋਵੇ ਬਾਜ਼ਾਰ ਹੈ ਨਾ, ਆਪਣੇ ਵਹੀਕਲ ਕਿਤੇ ਇੱਕ ਜਗ੍ਹਾ ਖੜ੍ਹੇ ਹੋਣ ਅਤੇ ਬੰਦਾ ਬਾਜ਼ਾਰ 'ਚੋਂ ਸਾਜੋ ਸਮਾਨ ਆਪਣਾ ਲੈ ਕੇ ਅਤੇ ਚਲਾ ਜਾਵੇ। ਨਾਲੇ ਸਫਾਈ ਵੇਖੋ ਕਿੰਨੀ ਹੈ। ਇਹ ਖਾਸ ਇੱਕ ਕਿਲੋਮੀਟਰ ਦੀ ਸਫਾਈ ਹੈ, ਲੇਕਿਨ ਪੂਰੇ ਸ਼ਹਿਰ ਦੇ ਵਿੱਚ ਆਪਾਂ ਇੱਦਾਂ ਨਹੀਂ ਕਰ ਸਕਦੇ। ਇੱਧਰੋਂ ਸਾਈਡਾਂ ਦੇ ਵਿੱਚ ਹੋਰ ਵੀ ਯਾਨੀ ਕਿ ਬਾਜ਼ਾਰਾਂ ਦੇ ਵਿੱਚ ਨਿਕਲ ਜਾਂਦੇ ਹਾਂ ਆਪਾਂ, ਟਾਵੇਂ ਟਾਵੇਂ ਤੁਹਾਨੂੰ ਮੋਟਰਸਾਈਕਲ ਨਜ਼ਰ ਆਉਣਗੇ। ਹਾਲਾਂਕਿ ਇਹ ਫਰੀ ਆਪਣਾ no zone, no vehicle zone ਹੈ, ਪਰ ਇੱਦਾਂ ਹੋਈ ਜਾਂਦਾ ਕਿਉਂਕਿ ਹੋਰ ਵੀ ਬਾਜ਼ਾਰ ਵਿੱਚੋਂ ਲੰਘਦੇ ਦੁਕਾਨਾਂ ਵਾਲੇ ਜੋ ਵੀ ਸਾਜੋ ਸਮਾਨ ਲਿਆਉਂਦੇ। ਉਹ ਸਾਹਮਣੇ ਤੁਸੀਂ ਜਿਹੜਾ ਨੀਲੀ ਜਿਹੀ ਬਿਲਡਿੰਗ ਇੱਕ ਵੇਖ ਰਹੇ ਹੋ ਸੱਜੇ ਪਾਸੇ, ਉਹ ਇੱਕ ਯਾਨੀ ਕਿ ਪ੍ਰਾਚੀਨ ਮੰਦਰ ਹੈ ਇੱਥੇ। ਇਹ ਯਾਨੀ ਕਿ ਹੈਗਾ ਜੀ ਮੈਨੂੰ ਲੱਗਦਾ ਸ਼ਨੀ ਦੇਵ ਜੀ ਦਾ ਮੰਦਰ ਹੈ ਸ਼ਾਇਦ ਇਹ। ਅਤੇ ਉਹ ਸਾਹਮਣੇ ਪੁਲਿਸ ਵਾਲਿਆਂ ਦੀ ਕਾਰ ਖਲੋਤੀ ਆ। ਸਾਹਮਣੇ ਧੁੰਦ ਨਾ ਹੁੰਦੀ ਤਾਂ ਤੁਹਾਨੂੰ ਇੱਥੇ ਬੜਾ ਵਧੀਆ ਯਾਨੀ ਕਿ ਡਿਊਟੀ ਵਿਖਾਈ ਦੇਣੀ ਸੀ। ਅਤੇ ਇਹ ਸਾਰਾ ਜਿਹੜਾ ਏਰੀਆ ਨਾ ਕਾਰ ਤੋਂ ਪਰਲੇ ਪਾਸੇ, ਇੱਥੇ ਹੁਣ ਬੜਾ ਵਧੀਆ ਮਿਊਜ਼ੀਅਮ ਹੈ ਇੱਕ, ਅਤੇ ਯਾਨੀ ਕਿ ਪੂਰਾ ਯਾਨੀ ਕਿ ਡਿਜੀਟਲ ਮਿਊਜ਼ੀਅਮ। ਇਹ ਵੀ ਸਾਨੂੰ ਪਤਾ ਹੋਣਾ ਚਾਹੀਦਾ ਅਤੇ ਇੱਥੇ ਸਾਰਾ ਵੇਖਿਆ ਜਾ ਸਕਦਾ ਰੁਕ ਕੇ।
ਇੱਥੋਂ ਸਿੱਧੇ ਵੀ ਤੁਸੀਂ ਜਾ ਸਕਦੇ ਹੋ, ਸਾਹਮਣੇ ਡਿਊਟੀ ਹੈ ਅਤੇ ਸਾਹਮਣੇ ਯਾਨੀ ਕਿ ਜੋੜਾ ਘਰ ਬਣੇ ਨੇ, ਜੋੜਾ ਘਰ ਜਮ੍ਹਾਂ ਕਰਾ ਕੇ ਅਕਾਲ ਤਖਤ ਸਾਹਿਬ ਦੇ ਵਾਲੇ ਪਾਸਿਓਂ ਤੁਸੀਂ ਇੱਧਰੋਂ ਜਾ ਸਕਦੇ ਹੋ। ਲੇਕਿਨ ਅੱਗੇ ਜੇ ਇੱਧਰੋਂ ਜਾਣਾ Harmandir ਸਾਹਿਬ ਵੱਲੋਂ, ਫਿਰ ਤੁਹਾਨੂੰ ਇੱਧਰੋਂ ਯਾਨੀ ਕਿ ਖੱਬੇ ਪਾਸੇ ਮੁੜਨਾ ਪਏਗਾ। ਤਾਂ ਹੇਠਾਂ ਨੂੰ ਜਿਹੜਾ ਉਹ ਪਰਲੇ ਪਾਸੇ ਭਾਈ ਸਾਹਿਬ ਜਾ ਰਹੇ ਨੇ ਸਾਰੇ, ਉਹਨਾਂ ਦੇ ਮਗਰ ਮਗਰ ਆਪਾਂ ਹੋ ਜਾਂਦੇ ਹਾਂ। ਅਤੇ ਇੱਕ ਤੁਹਾਨੂੰ ਹੋਰ ਇੱਥੇ ਬੋਰਡ ਵਿਖਾਨਾ, ਸ਼ਾਇਦ ਤੁਸੀਂ ਨਾ ਵੇਖਿਆ ਹੋਏ, ਹੋਰ ਵੀ ਗੁਰਦੁਆਰਾ ਸਾਹਿਬ ਦੇ ਸਥਾਨ ਹੈਗੇ ਨੇ, ਉਹ ਮੈਂ ਤੁਹਾਨੂੰ ਅੱਗੇ ਚੱਲ ਕੇ ਵਿਖਾਨਾ। ਇਸੇ ਤਰ੍ਹਾਂ ਅੱਗੇ ਗਲੀ 'ਚ ਤੁਰਦੇ ਆਉਂਦੇ ਹਾਂ ਅਤੇ ਇੱਥੇ ਵੇਖੋ ਕਿੰਨਾ ਲਿਖਿਆ ਹੋਇਆ ਗੁਰਦੁਆਰਾ ਲੋਹਗੜ੍ਹ, ਦਰਸ਼ਨੀ ਡਿਊੜੀ, ਗੁਰਦੁਆਰਾ ਸੰਤੋਖਸਰ, ਗੁਰੂ ਕੇ ਮਹਿਲ। ਇਹ ਜਿੱਧਰ ਮੈਂ ਦੱਸਿਆ ਨਾ ਮਿਊਜ਼ੀਅਮ ਹੈ, ਇਹ ਉੱਧਰ ਨੂੰ ਰਾਹ ਚਲਾ ਜਾਂਦਾ। ਫਿਰ ਇੱਧਰ ਆਪਾਂ ਅੱਗੇ ਆਉਂਦੇ ਹਾਂ ਅਤੇ ਇੱਥੋਂ ਹੁਣ ਆਪਾਂ ਇੱਧਰ ਮੁੜ ਕੇ ਸੱਜੇ ਪਾਸੇ ਇਹ ਇੱਧਰ ਬਾਜ਼ਾਰ ਆ ਹੋ ਗਿਆ। ਕਈ ਕਈ ਯਾਨੀ ਕਿ ਗਲੀਆਂ ਨਿਕਲਦੀਆਂ ਇੱਧਰ ਨੂੰ। ਅਤੇ ਉਹ ਸਾਹਮਣੇ ਜੋ ਤੁਹਾਨੂੰ ਵੱਡੀ ਬਿਲਡਿੰਗ ਦਿਖਾਈ ਦੇ ਰਹੀ ਹੈ, ਉਹ ਵੀ ਇੱਕ ਸਰਾਂ ਆ। ਸਭ ਤੋਂ ਪਹਿਲੀ ਖੱਬੇ ਹੱਥ 'ਚ ਸਰਾਂ ਆਉਂਦੀ ਹੈ, ਅੱਗੇ ਜਾ ਕੇ ਦੱਸਦਾ ਇਹਦੇ ਬਾਰੇ ਮੈਂ। ਅਤੇ ਇੱਥੋਂ ਸਾਹਮਣੇ ਪੰਜਾਬ ਐਂਡ ਸਿੰਧ ਬੈਂਕ ਹੈ, ਆਹ ਹਰਾ ਬੋਰਡ ਦਿਖਾਈ ਦੇ ਰਿਹਾ। ਇੱਥੋਂ ਹੀ ਆਪਾਂ ਬਸ ਹਲਕਾ ਜਿਹਾ ਮੁੜ ਕੇ ਉਹ ਸਾਹਮਣੇ ਲਾਲ ਬਿਲਡਿੰਗ ਹੈ ਜਿਹੜੀ, ਉਹ ਯਾਨੀ ਕਿ ਦੁਨੀਆ ਦਾ, ਵਰਲਡ ਦਾ ਸਭ ਤੋਂ ਵੱਡਾ ਯਾਨੀ ਕਿ ਕਿਚਨ ਹੈ। ਇਸ ਨੂੰ ਯਾਨੀ ਕਿ ਅੰਗਰੇਜ਼ੀ 'ਚ ਇੱਦਾਂ ਕਹਿ ਲਈਦਾ world's largest kitchen. National Geographic ਵਾਲਿਆਂ ਨੇ ਵੀ ਪ੍ਰੋ ਪ੍ਰੋਪਰ ਯਾਨੀ ਕਿ ਇਹਦੇ 'ਤੇ ਡਾਕੂਮੈਂਟਰੀ ਮੂਵੀ ਬਣਾਈ ਹੋਈ ਹੈ। ਡੇਲੀ ਪਤਾ ਨਹੀਂ ਕਿੰਨੇ ਲੱਖ ਸੰਗਤਾਂ ਇੱਥੇ ਯਾਨੀ ਕਿ ਲੰਗਰ ਛਕਦੀਆਂ ਅਤੇ ਟਨਾਂ ਦੇ ਟਨ ਯਾਨੀ ਕਿ ਅਨਾਜ, ਦਾਲਾਂ, ਘਿਓ, ਦੁੱਧ, ਪਨੀਰ ਸਾਰਾ ਇੱਥੇ ਲੱਗਦਾ। ਆਹ ਸਾਹਮਣੇ ਵੇਖੋਗੇ ਤੁਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਲੰਗਰ ਵਾਸਤੇ ਰਸਦਾ ਕਹਿੰਦੇ ਇੱਥੇ ਜਮ੍ਹਾਂ ਕਰਾ ਦਿਓ ਅਤੇ ਉੱਤੇ ਉਹ ਲਿਖਿਆ ਹੋਇਆ ਲੰਗਰ ਹਾਲ। ਇਹ ਪਿਛਲਾ ਪਾਸਾ ਅਤੇ ਆਪਾਂ ਆਹ ਵਾਲਾ ਗੇਟ ਆ ਜਿਹੜਾ, ਇਹ ਗੇਟ ਹੁਣ ਆਪਾਂ ਐਂਟਰ ਹੋ ਕੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਅਤੇ ਆਪਾਂ ਕਹਿ ਸਕਦੇ ਹਾਂ ਕਿ ਹੁਣ ਆਪਾਂ ਬਿਲਕੁਲ ਅੱਗੇ ਪਰਿਕਰਮਾ ਦੇ ਕੋਲ ਆ ਗਏ ਹਾਂ। ਅਤੇ ਧੁੰਦ ਕਾਫੀ ਪਈ ਇਸ ਕਰਕੇ ਬਹੁਤਾ ਨਾ ਮਤਲਬ ਪੱਚੀ ਤੀਹ ਮੀਟਰ ਤੱਕ ਵਿਖਾਈ ਦੇ ਰਿਹਾ, ਉਸ ਤੋਂ ਬਾਅਦ ਨਹੀਂ ਵਿਖਾਈ ਦੇ ਰਿਹਾ। ਆਹ ਵਾਲੀ ਉਹ ਸਰਾਂ ਆ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ ਸਭ ਤੋਂ ਪਹਿਲੀ ਬਿਲਡਿੰਗ। ਜੇ ਤੁਸੀਂ ਇੱਥੇ ਯਾਨੀ ਕਿ ਰੂਮ ਪਤਾ ਕਰਨਾ, ਕਮਰਾ ਪਤਾ ਕਰਨਾ, ਅਤੇ ਇਹ ਜਿਹੜੀ ਨਵਾ ਸਰਾਂ ਆ ਤੁਸੀਂ ਵੇਖ ਸਕਦੇ ਹੋ ਇੱਧਰ ਬਿਲਕੁਲ ਖੱਬੇ ਪਾਸੇ ਸ੍ਰੀ ਗੁਰੂ ਅਰਜਨ ਦੇਵ ਜੀ ਨਿਵਾਸ ਸਥਾਨ ਹੈ ਇਹ। ਠੀਕ ਹੈ ਜੀ। ਜਿਵੇਂ ਆਪਾਂ ਸਾਰੰਗੜੀ ਸਰਾਂ ਵੇਖੀ ਸਭ ਤੋਂ ਪਹਿਲੀ ਪਾਰਕਿੰਗ ਦੇ ਕੋਲ, ਅਤੇ ਉਸ ਤੋਂ ਬਾਅਦ ਇਹ ਦੂਜੀ ਸਭ ਤੋਂ ਨੇੜੇ ਦੀ ਇਹ ਵਾਲੀ ਸਰਾਂ ਆ। ਸਰਾਵਾਂ ਬਹੁਤ ਯਾਨੀ ਕਿ ਨੇੜੇ ਤੇੜੇ ਹੋਰ ਹੋ ਗਈਆਂ ਨੇ, ਬਣ ਗਈਆਂ ਨੇ, ਹੁਣ ਬਹੁਤੀ ਕੋਈ ਸਮੱਸਿਆ ਕਮਰਿਆਂ ਦੀ ਆਉਂਦੀ ਨਹੀਂ ਹੈ। ਸੱਜੇ ਪਾਸੇ ਤੁਸੀਂ ਲੰਗਰ ਹਾਲ ਦੀ ਬਿਲਡਿੰਗ ਵੇਖਣ ਡਏ ਹੋ ਅਤੇ ਇਹ ਹੁਣ ਇੱਥੇ ਹੁਣ ਹੈਰੀ ਹੈਰੀਟੇਜ ਸਟਰੀਟ ਜਿਹੜੀ ਹੈ ਕਹਿ ਲਓ ਕਿ ਖਤਮ ਹੋ ਗਈ ਆ ਕੇ, ਗਿਆਰਾਂ ਸੌ ਮੀਟਰ ਲੰਬੀ, ਅਤੇ ਸਿੱਧਾ ਰਾਹ ਯਾਨੀ ਕਿ ਲੰਘ ਜਾਂਦਾ ਅੱਗੇ ਗੁਰਦੁਆਰਾ ਅਟੱਲ, ਬਾਬਾ ਅਟੱਲ 'ਤੇ। ਅਤੇ ਆਸੇ ਪਾਸੇ ਹੋਰ ਵੀ ਜਿਹੜੀਆਂ ਸਰਾਵਾਂ ਨੇ ਉਹਦੇ ਬਾਰੇ ਤੁਹਾਨੂੰ ਮੈਂ ਜਾਣਕਾਰੀ ਦਿੰਦਾ। ਅਤੇ ਇੱਥੇ ਅੱਗੇ ਜਾ ਕੇ ਆਪਣਾ ਯਾਨੀ ਕਿ ਐਸ ਜੀ ਪੀ ਸੀ ਦਾ ਜਿਹੜਾ ਦਫ਼ਤਰ ਹੈ ਉਹ ਆ ਜਾਣਾ। ਅਤੇ ਹੁਣ ਬਿਲਕੁਲ ਆਪਾਂ ਨੇੜੇ ਆ ਗਏ ਹਾਂ। ਜੇ ਆਹ ਧੁੰਦ ਨਾ ਹੋਵੇ ਨਾ, ਬੜਾ ਵਧੀਆ ਦਰਸ਼ਨ ਹੁੰਦੇ ਨੇ ਇੱਥੋਂ ਸਾਹਮਣੇ ਡਿਊਟੀ ਦੇ ਵਿੱਚੋਂ ਨਾ ਯਾਨੀ ਕਿ ਗੋਲਡਨ ਟੈਂਪਲ ਆਪਾਂ ਨੂੰ ਵਿਖਾਈ ਦਿੰਦੀ ਹੈ ਬਿਲਡਿੰਗ, ਅਤੇ ਸਾਰੇ ਯਾਨੀ ਕਿ ਦੁੱਖ ਦੂਰ ਹੋ ਜਾਂਦੇ ਨੇ, ਥਕਾਵਟ ਲਹਿ ਜਾਂਦੀ ਹੈ। ਇਹ ਹੈਗੀ ਹੈ ਸ਼੍ਰੀ ਗੁਰੂ ਰਾਮਦਾਸ ਜੀ ਨਿਵਾਸ। ਇਹ ਦੂਜੀ ਸਰਾਂ ਆ ਗਈ ਉਸੇ ਯਾਨੀ ਕਿ ਲਾਈਨ ਦੇ ਵਿੱਚ। ਅੱਗੇ ਵਾਲੇ ਦੋ ਸਰਾਵਾਂ ਹੋਰ ਆਉਣੀਆਂ, ਉਹ ਵੀ ਤੁਹਾਨੂੰ ਵਿਖਾਉਣਾ। ਮੱਥਾ ਆਪਾਂ ਆ ਕੇ ਟੇਕਦੇ ਹਾਂ ਅੱਗੇ।
ਆਹ ਵੇਖੋ, ਜਿਹੜੀ ਆ ਖੱਬੇ ਪਾਸੇ ਬਿਲਡਿੰਗ ਹੈ, ਆਹ ਸਾਹਮਣੇ ਹੈਗਾ ਜੋੜਾ ਘਰ, ਬਹੁਤ ਸ਼ਾਨਦਾਰ। ਇਹ ਜਿੱਥੇ ਸਾਹਮਣੇ ਯਾਨੀ ਕਿ ਗੁਰਮੁਖੀ ਦੇ ਅੱਖਰ ਵੀ ਲਿਖੇ ਨੇ। ਇਹਦੇ ਖੱਬੇ ਪਾਸੇ ਤੁਸੀਂ ਵੇਖੋਗੇ ਤੇ ਐਸ ਜੀ ਪੀ ਸੀ ਦਾ ਜੋ ਮੇਨ ਹੈੱਡਕੁਆਰਟਰ ਹੈ, ਤੇਜਾ ਸਿੰਘ ਸਮੁੰਦਰੀ ਹਾਲ, ਆਹ ਵਾਲੀ ਬਿਲਡਿੰਗ ਹੈ ਜਿਹੜੀ ਸਾਰੀ ਆ ਮੇਨ ਗੇਟ ਉਹ ਹੈ। ਇੱਥੇ ਯਾਨੀ ਕਿ ਪ੍ਰਧਾਨ ਸਾਹਿਬ ਸਾਰੇ ਬਹਿੰਦੇ ਨੇ ਅਤੇ ਇੱਥੋਂ ਸਾਰੀ ਯਾਨੀ ਕਿ ਕਾਰਗੁਜ਼ਾਰੀ ਸ਼ੁਰੂ ਹੁੰਦੀ। ਅੱਗੇ ਵੇਖੋਗੇ ਤੁਸੀਂ ਇੱਧਰ ਖੱਬੇ ਪਾਸੇ ਨਾਲ ਇੱਕ ਹੋਰ ਸਰਾਂ ਬਣਦੀ ਹੈ ਵੀ, ਇਹ ਯਾਨੀ ਕਿ ਚੌਥੀ ਸਰਾਂ ਆ ਗਈ ਇਸ ਰਾਹ ਦੇ ਵਿੱਚ ਵਿੱਚ। ਅੱਗੇ ਦੋ ਸਰਾਵਾਂ ਅਜੇ ਹੋਰ ਨੇ। ਠੀਕ ਹੈ ਜੀ, ਯਾਨੀ ਕਿ ਇੱਕ ਮੰਜ਼ਲੀ ਨਹੀਂ, ਦੋ ਮੰਜ਼ਲੀ ਨਹੀਂ, ਮਤਲਬ ਚਾਰ ਚਾਰ ਪੰਜ ਪੰਜ ਮੰਜ਼ਲੀਆਂ ਸਰਾਵਾਂ ਬਣਦੀਆਂ ਨੇ। ਇਹ ਹੈਗੀ ਏ ਇਹ ਮਾਤਾ ਗੰਗਾ ਜੀ ਨਿਵਾਸ ਸਥਾਨ ਹੈ, ਜੋੜਾ ਘਰ ਦੇ ਬਿਲਕੁਲ ਸਾਹਮਣੇ ਪਰਲੇ ਪਾਸੇ, ਬਾਬਾ ਅਟੱਲ ਦੇ ਬਿਲਕੁਲ ਇੱਧਰ ਉਰਲੇ ਪਾਸੇ। ਇਸ ਸਰਾਂ ਦੇ ਬਿਲਕੁਲ ਸਾਹਮਣੇ ਤੁਸੀਂ ਇੱਧਰ ਵੇਖੋਗੇ ਤੇ ਸ੍ਰੀ ਗੁਰੂ ਹਰਗੋਬਿੰਦ ਜੀ ਸਾਹਿਬ, ਇਹ ਯਾਨੀ ਕਿ ਉਹਨਾਂ ਦੇ ਨਾਮ 'ਤੇ ਸ੍ਰੀ ਗੁਰੂ ਹਰਗੋਬਿੰਦ ਜੀ ਨਿਵਾਸ ਸਥਾਨ, ਉਹਨਾਂ ਦੇ ਨਾਂ 'ਤੇ ਸਰਾਂ ਹੈਗੀ ਹੈ। ਇਸ ਸਰਾਂ ਤੋਂ ਬਾਅਦ ਆਪਾਂ ਇੱਧਰ ਵੇਖੋਗੇ ਉਹੀ ਤੁਹਾਡੀਆਂ ਆਪਣੀਆਂ ਦੁਕਾਨਾਂ ਜੀਆਂ, ਕੋਕ ਪੈਪਸੀ ਵਾਲੀਆਂ, ਪੰਜ ਪੰਜ ਰੁਪਈਏ ਵਾਲੀਆਂ। ਅਤੇ ਸਿਆਲ ਕਰਕੇ, ਧੁੰਦਾਂ ਕਰਕੇ ਮੇ ਵਿੱਚੋਂ ਬੰਦ ਆ ਕੰਮ, ਨਹੀਂ ਤਾਂ ਚੱਲਦਾ ਹੀ ਰਹਿੰਦਾ। ਉਹ ਸਾਹਮਣੇ ਵੇਖੋਗੇ ਗੁਰਦੁਆਰਾ ਬਾਬਾ ਅਟੱਲ ਜੀ ਦਾ, ਠੀਕ ਹੈ ਜੀ। ਅਤੇ ਇੱਥੋਂ ਅੱਗੇ ਪਰਲੇ ਪਾਸੇ ਜਾ ਕੇ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਗੁਰਦੁਆਰਾ, ਉੱਧਰ ਨੂੰ ਵੀ ਰਾਹ ਜਾਂਦਾ ਬਾਜ਼ਾਰ ਦੇ ਵਿੱਚੋਂ ਦੀ ਹੋ ਕੇ, ਥੋੜ੍ਹਾ ਯਾਨੀ ਕਿ ਦੂਰ ਹੀ ਹੈ, ਇੰਨਾ ਜ਼ਿਆਦਾ ਦੂਰ ਨਹੀਂ ਹੈ। ਅਤੇ ਇੱਥੇ ਜਾ ਕੇ ਉੱਤੇ ਵੀ ਤੁਸੀਂ ਜਾ ਸਕਦੇ, ਬਿਲਕੁਲ ਟੋਪ 'ਤੇ ਜਾ ਕੇ ਸਾਰਾ ਵਿਊ ਵਿਖਾਈ ਦਿੰਦਾ ਇੱਥੋਂ Darbar sahib ਦਾ, Harmandir sahib ਦਾ, ਐਨ ਮਤਲਬ ਸਰੋਵਰ ਦੇ ਵਿੱਚ ਨਾ ਜੇ ਕਿਸੇ ਫੋਟੋ ਵਗੈਰਾ ਖਿੱਚਣੀ ਹੋਵੇ, ਲੇਕਿਨ ਧੁੰਦ ਕਰਕੇ ਥੋੜ੍ਹਾ ਜਿਹਾ ਚੱਕਰ ਪੈ ਰਿਹਾ। ਇੱਥੇ ਆਪਾਂ ਰੁਕੇ ਸੀ। ਇਹ ਸਾਹਮਣੇ ਹੁਣ ਡਿਊਟੀ ਹੈ ਜਿਹੜੀ ਉਹ Darbar sahib ਦੀ ਹੈ। ਅਤੇ ਇੱਧਰ ਸੱਜੇ ਪਾਸੇ ਵੇਖ ਲਓ ਕਿੱਥੋਂ ਸ਼ੁਰੂ ਹੋਇਆ ਸੀ ਲੰਗਰ ਹਾਲ, ਇਹ ਹੁਣ ਵੀ ਨਾਲ ਨਾਲ ਹੀ ਇੱਦਾਂ ਚੱਲਦਾ ਆ ਰਿਹਾ। ਵਰਲਡ ਦਾ ਸਭ ਤੋਂ ਵੱਡਾ ਕਮਿਊਨਿਟੀ ਕਿਚਨ ਲੰਗਰ ਹਾਲ, ਜਿੱਥੇ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਰੋਜ਼ ਯਾਨੀ ਕਿ ਸੰਗਤਾਂ ਔਰ ਚੌਵੀ ਘੰਟੇ ਯਾਨੀ ਕਿ ਲੰਗਰ ਛਕਦੀਆਂ ਨੇ। ਦੂਰੋਂ ਦੂਰੋਂ ਯਾਨੀ ਕਿ ਸ਼ਰਧਾਲੂ ਆਉਂਦੇ ਨੇ। ਇਹ ਨਹੀਂ ਕਿ ਇਸ ਜਗ੍ਹਾ 'ਤੇ ਇਕੱਲੇ ਸਿੱਖ ਆਉਂਦੇ ਨੇ, ਮਤਲਬ ਬਾਹਰਲੀਆਂ ਜਿਹੜੀਆਂ ਸਟੇਟਸ ਨੇ ਔਰ ਕੰਟਰੀਜ਼ ਦੇ ਵਿੱਚੋਂ ਵੀ ਹਰੇਕ ਬੰਦਾ ਇਸ ਬਹੁਤ ਸ਼ਾਨਦਾਰ ਜਗ੍ਹਾ ਜਿਹੜੀ ਸਿੱਖਾਂ ਦਾ ਯਾਨੀ ਕਿ ਪਵਿੱਤਰ ਸਥਾਨ, ਸਾਰੇ ਹੀ ਮਤਲਬ ਗੁਰਦੁਆਰੇ ਇੱਦਾਂ, ਲੇਕਿਨ ਇਹ ਸੋਨੇ ਦੀ ਇਮਾਰਤ ਵਾਲਾ ਗੁਰਦੁਆਰਾ ਸਾਹਿਬ ਹੈ। ਵੇਖੋ, ਕਰੋ ਦਰਸ਼ਨ, ਠੀਕ ਹੈ ਨਾ। ਇੱਦਾਂ ਜ਼ੂਮ ਕਰਕੇ ਮੈਂ ਤਾਂ ਵਿਖਾ ਰਿਹਾ ਕਿਉਂਕਿ ਅੰਦਰ ਫਿਰ ਬਹੁਤੀ ਵੀਡੀਓ ਬਣਾਉਣ ਨਹੀਂ ਦਿੰਦੇ। ਇੱਕ ਸੇਵਾਦਾਰ ਨੇ ਮੈਨੂੰ ਇਸ਼ਾਰਾ ਕਰ ਦਿੱਤਾ ਸੀ, ਇਸ ਕਰਕੇ ਮੈਂ ਕਿਹਾ ਵੀ ਬਹੁਤੀ ਵੀਡੀਓ ਨਹੀਂ ਬਣਾਵਾਂਗਾ। ਅਗਲੀ ਆਪਾਂ ਵਲੋਗ ਦੇ ਵਿੱਚ ਅੰਦਰ ਦੇ ਸਾਰੇ ਦਰਸ਼ਨ ਮੇਲੇ ਕਰਾਂਗੇ।